ਸਿਫਤ ਨਿਕਸਾਂ ਮੰਨੀ ਮੂਰੇ ਅਸਾਂ ਕਰ ਸੋ ਚਟੀਐ ਤੁਦ ਦਿੱਤੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕੱਟੀਐ ਸੱਜਣਾ ਸੱਚਾ ਪਾਤਸ਼ਾਹ ਸਰਸ਼ਾ ਦੇਸ਼ਾਹ ਜਿਸ ਪਾਸ ਬੈਠਿਆ ਸੋਹੀਐ ਸਵਣੰਧਾ ਦੇ ਸਾਹੋ ਸਤਨਾਮ ਸ਼੍ਰੀ ਵਾਹਿਗੁਰੂ ਸੱਜੀ ਸ਼ਲੋਕ ਮਹਾਂ ਲਾਤੀ ਜਾ ਵਾਹ ਵਾਹ ਬਾਣੀ ਅੰਕਾਰ ਹੈ ਜਿਸ ਦੇ ਵੜਿਆ ਵਰਨਾ ਕੋਈ ਵਾਹ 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 ਮਾਣੀ ਨੰਕਾਰ ਹੈ ਤਿਸ ਜੇਵੜ ਅਵਰਨਾ ਕੋਈ ਵਾਹ ਵਾਹ ਗੰਮਯਾ ਥਾ ਹੈ ਵਾਹ ਵਾਹ ਸੱਚਾ ਸੋਈ ਵਾਹ ਵਾਹ ਵਿਰਵਾਹ ਹੈ ਵਾਹ ਵਾਹ ਕਰੇ ਸੋਈ ਵਾਹ ਮ੍ਰਿਤ ਨਾਮ ਹੈ ਗੁਰਮੁਖ ਪਾਵੇ ਕੋਈ ਓਹ ਹੋ ਕਰਮੀ ਪਾਈਐ ਆਪ ਦਇਆ ਕਰਦੀ ਨਾਨਕ ਵਾਹ ਵਾਹ ਗੁਰਮੁਖ ਪਾਈਐ ਅਨੰਦ ਨਾਮ ਲਈ ਰਾਤੀ ਜਾ ਬਿਨ ਸਤਿਗੁਰ ਸੇਵੇ ਸ਼ਾਂਤ ਨ ਆਵਈ ਦੂਜੀ ਨਾਹੀ ਜਾਏ ਜੇ ਬਹੁ ਤੇਰਾ ਲੋਚੀਐ ਵੇਨ ਕਰਮੈ ਨ ਪਾਇਆ ਜਾਰੀ ਜੇ ਨਾ ਅੰਤਰ ਲੋਭ ਵਿਕਾਰ ਦੁਖ ਪਾਏ ਜਿਨ ਸਤਿਗੁਰ ਸਿਆਜ ਤਲਾਇ ਸੁਖ ਖਾਲੀ ਨਗੋਏ ਨਾਹੀ ਤਨ ਜੋ ਕੀ ਤਲਬ ਨ ਹੋਵਈ ਨਾਏ ਦੁਖ ਸਹਾਈ ਨਾਨਕ ਗੁਰ ਮੁਖ ਉਪਰੇ ਸਚਾ ਸ਼ਬਦ ਸੁਮਾਹੀ ਟਾਡੀ ਤਿਸਨੋਂ ਆਖੀਐ ਜੇ ਖਸਮੈ ਧਰੇ ਪਿਆਰ ਦਰਖੜਾ ਸੇਵਾ ਕਰੇ ਗੁਰ ਸ਼ਬਦੀ ਕੀਚਾਰ ਟਾਡੀ ਧਰਕਰ ਪਰਸੀ ਸੱਚ ਰਖੈ ਉਰਤਾ ਟਾਡੀ ਕਮਲ ਅਗਲਾ ਹਰ ਕਹਿ ਨਾਏ ਪਿਆਰ ਟਾਡੀ ਕੀ ਸੇਵਾ ਚਾ ਕਰੀ ਅਰ ਜਪ ਹਰ ਨਿਸਤਾਰ ਟਾਡੀ हर जाप हर निस्तार गुरु जी का खालसा गुरु जी की फतेह